ਮਰਦੇ ਮਰ ਜਾਗੇ ਇਹ ਬੇਅਦਮੀਆਂ ਰਖਵਾ ਕੇ ਹਟਾਂਗੇ ਮੈਂ ਖਾਲਸਾ ਪੰਥ ਨੂੰ ਬੇਨਤੀ ਕਰਦਾ ਇੱਕ ਤਰੀਕ ਨੂੰ ਪਰਸੋਂ ਨੂੰ ਇਕੱਠ ਰੱਖੇ ਉਹ ਜੇ ਆਪਣੇ ਆਪ ਨੂੰ ਸਿੱਖ ਸਮਝਦੇ ਹੋ ਤਾਂ ਜਰੂਰ ਪਹੁੰਚੋ ਸਮਾਣੇ ਮੋਰਚੇ 'ਚ ਜਿਹੜੇ ਯੋਧਿਆਂ ਦਾ ਖੂਨ ਖੋਲਦੇ ਨਾ ਪਾਪ ਨੂੰ ਟੱਕਰ ਦੇਣ ਵਾਸਤੇ ਉਹ ਹਮੇਸ਼ਾ ਯੋਧੇ ਹੁੰਦੇ ਆ ਉਹ ਪ੍ਰਮਾਤਮਾ ਦੇ ਪਿਆਰੇ ਹੁੰਦੇ ਆ ਜਦੋਂ ਰਾਮ ਸਿੰਘ ਰਾਣਾ ਨੂੰ ਮੈਂ ਦੱਸਿਆ ਇੱਕ ਹਫ਼ਤਾ ਪਹਿਲਾਂ ਵੀ ਬਾਈ ਜੀ ਮੈਂ ਇੱਕ ਸਾਲ ਤੋਂ ਇਸ ਟਾਵਰ ਤੇ ਬੈਠਿਆ ਹੋਇਆ ਹਾਂ ਮੇਰੀ ਮੰਗ ਆ ਮੈਂ ਬੇਅਦਬੀਆਂ ਰਕਮ ਉਹ ਸਾਡਾ ਖੂਨ ਪਾਣੀ ਬਣ ਗਿਆ ਸਿੱਕੋ ਓ ਮਰ ਗਈ ਸਾਡੀ ਜ਼ਮੀਰ ਅਸੀਂ ਆਪਣੇ ਤੇ ਉਹਦੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਮਾਨ ਸਨਮਾਨ ਕੈਮ ਨਹੀਂ ਕਰ ਸਕਦੇ ਗਲੀਆਂ ਨਾਲੀਆਂ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਐ ਗਲੀਆਂ ਨਾਲੀਆਂ ਦੇ ਵਿੱਚ ਅੰਗ ਪਾੜ ਪਾੜ ਕੇ ਖਿਲਾਰੇ ਜਾ ਰਹੇ ਨੇ ਓਏ ਮੇਰੇ ਜੌਂਦੇ ਜੀ ਨਾ ਓਏ ਨਾ ਸਾਥ ਦਿੱਤਾ ਤਾਂ ਮਰੇ ਤੋਂ ਮੇਰੇ ਸਾਥ ਨਾ ਦਿਓ ਮੇਰੇ ਮਰੇ ਤੋਂ ਇੱਥੇ ਕਦਮ ਨਾ ਰੱਖ ਦਿਓ ਅੱਜ ਤੱਕ ਸਾਥ ਨਹੀਂ ਦਿੱਤਾ ਓਏ ਹੁਣੇ ਸ਼ਰਮ ਕਰ ਲੋ ਇੱਕ Hindu ਧਰਮ ਦਾ ਬੰਦਾ RAM Singh Rana ਉੱਟਿਆ ਜਿਹੜਾ ਕਹਿੰਦਾ ਮੈਂ ਮਰ ਸਕਦਾ ਪਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਹੁਣ ਬੇਅਦਬੀ ਨਹੀਂ ਹੋਣ ਦੇਵਾਂਗਾ ਮੈਂ ਗੁਰਜੀਤ ਸਿੰਘ ਖਾਲਸਾ ਸਮਾਣਾ ਟਾਵਰ ਮੋਰਚਾ ਸਰਬ ਧਰਮ ਮੋਰਚਾ ਗੁਰੂ ਪਿਆਰਿਓ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਜਿੱਥੇ ਮੈਂ ਟਾਵਰ ਤੇ 400 ਫੁੱਟ ਉੱਚੇ ਟਾਵਰ ਤੇ ਸਮਾਣੇ ਇੱਕ ਸਾਲ ਤੋਂ ਬੈਠਿਆ ਆ ਆ ਦੇਖੋ ਆ ਮੇਰੀ ਜਿਹੜਾ ਬਿਸਤਰਾ ਹੈ 2x6 ਇਹ ਜਗ੍ਹਾ ਜਿੱਥੇ ਬਿਸਤਰਾ ਲੱਗੇ ਹੋਇਆ ਆ ਥੱਲੇ ਦਾ ਦ੍ਰਿਸ਼ ਹੈ ਭਾਈ ਆ ਦੇਖੋ ਆ ਥੱਲੇ ਪਾਰਕ ਹੈ ਤੇ ਆ ਸਾਰਾ ਥੱਲੋ ਸਮਾਨ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਮੈਂ ਖਾਲਸਾ ਪੰਥ ਨੂੰ ਆਵਾਜ਼ ਮਾਰਦਾ ਸਿੱਖ ਕੌਮ ਦੇ ਜਾਇਆਂ ਨੂੰ ਆਵਾਜ਼ ਮਾਰਦਾ ਮੈਂ ਇੱਥੇ ਬੈਠਿਆ ਤਨਤਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੋਕਣ ਵਾਸਤੇ ਪਵਿੱਤਰ ਗੀਤਾ ਦੀ ਬੇਅਦਬੀ ਰੋਕਣ ਵਾਸਤੇ ਪਵਿੱਤਰ ਕੁਰਾਨ ਦੀ ਬੇਅਦਬੀ ਰੋਕਣ ਵਾਸਤੇ ਪਵਿੱਤਰ ਬਾਈਬਲ ਦੀ ਬੇਅਦਬੀ ਰੋਕਣ ਵਾਸਤੇ ਪਰ ਸਭ ਤੋਂ ਜ਼ਿਆਦਾ ਬੇਅਦਮੀਆਂ ਪੰਜਾਬ ਦੇ ਵਿੱਚ 450 ਤੋਂ ਉੱਪਰ ਵਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਮੀਆਂ ਹੋਈਆਂ ਨੇ ਉਹਨੇ ਮੇਰਾ ਸੀਨਾ ਪਾੜ ਕੇ ਰੱਖਿਆ ਮੇਰੀ ਰਾਤਾਂ ਦੀ ਨੀਂਦ ਉੱਡ ਗਈ ਸੀ ਤਾਂ ਮੈਂ ਇਹ ਡਿਸੀਜਨ ਲਿਆ ਵੀ ਮਰਦੇ ਮਰ ਜਾਗੇ ਇਹ ਬੇਅਦਮੀਆਂ ਰਖਵਾ ਕੇ ਹਟਾਂਗੇ ਮੈਂ ਖਾਲਸਾ ਪੰਥ ਨੂੰ ਬੇਨਤੀ ਕਰਦਾ ਇੱਕ ਤਰੀਕ ਨੂੰ ਪਰਸੋਂ ਨੂੰ ਕੱਟ ਰੱਖਿਆ ਉਹ ਜੇ ਆਪਣੇ ਆਪ ਨੂੰ ਸਿੱਖ ਸਮਝਦੇ ਹੋ ਤਾਂ ਜਰੂਰ ਪਹੁੰਚੋ ਸਮਾਣੇ ਮੋਰਚੇ 'ਚ ਆ ਰਾਮ ਸਿੰਘ ਰਾਣਾ 골ਡਨ ਹੱਟ ਵਾਲਾ ਜੋਧਾ ਜਿਹੜੇ ਜੋਧਿਆਂ ਦਾ ਖੂਨ ਖੋਲਦੇ ਨਾ ਪਾਪ ਨੂੰ ਟੱਕਰ ਦੇਣ ਵਾਸਤੇ ਉਹ ਹਮੇਸ਼ਾ ਜੋਧੇ ਹੁੰਦੇ ਐ ਉਹ ਪ੍ਰਮਾਤਮਾ ਦੇ ਪਿਆਰੇ ਹੁੰਦੇ ਐ ਜਦੋਂ ਰਾਮ ਸਿੰਘ ਰਾਣਾ ਨੂੰ ਮੈਂ ਦੱਸਿਆ ਇੱਕ ਹਫ਼ਤਾ ਪਹਿਲਾਂ ਵੀ ਬਾਈ ਦੀ ਮੈਂ 1 ਸਾਲ ਤੋਂ ਇਸ ਟਾਵਰ ਤੇ ਬੈਠਿਆ ਹੋਇਆ ਹਾਂ ਮੇਰੀ ਮੰਗ ਆ ਮੈਂ ਬੇਅਦਮੀਆਂ ਰਕਵਾਉਣਾ ਚਾਹਣਾ ਸਾਰੇ ਧਰਮਾਂ ਦੀ ਸਾਰੇ ਧਰਮ ਗ੍ਰੰਥਾਂ ਦੀਆਂ ਬੇਅਦਮੀਆਂ ਰਕਵਾਉਣਾ ਚਾਹਣਾ ਉਹ ਬੰਦਾ ਈਮੋਸ਼ਨਲ ਹੋ ਗਿਆ ਉਹ ਕਹਿੰਦਾ ਬਾਈ ਜੀ ਮਰਦਾ ਮਰ ਜੂਗਾ ਪਰ ਹੁਣ ਬੇਅਦਮੀ ਨਹੀਂ ਹੋਣ ਦੇਵਾਂਗੇ ਇਹ ਹੁੰਦੀ ਹੈ ਮਰਦ ਦੀ ਨਿਸ਼ਾਨੀ ਜਿਹਦਾ ਖੂਨ ਖੋਲੇ ਉਹ ਸਾਡਾ ਖੂਨ ਪਾਣੀ ਬਣ ਗਿਆ ਸਿੱਕੋ ਉਹ ਮਰ ਗਈ ਸਾਡੀ ਜਮੀਰ ਆ ਅਸੀਂ ਆਪਣੇ ਪੀਉ ਦੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਮਾਨ ਸਨਮਾਨ ਕੈਮ ਨਹੀਂ ਕਰ ਸਕਦੇ ਗਲੀਆਂ ਨਾਲੀਆਂ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਏ ਗਲੀਆਂ ਨਾਲੀਆਂ ਦੇ ਵਿੱਚ ਅੰਗ ਪਾੜ ਪਾੜ ਕੇ ਖਿਲਾਰੇ ਜਾ ਰਹੇ ਨੇ ਓ ਬੇਸ਼ਰਮੀ ਤੂੰ ਮੜਾ ਮੋਟਾ ਹੱਥ ਮਾਰੋ ਕਜਮੀ ਤੁਸੀਂ ਮਰ ਚੁੱਕੇ ਜੇ ਮਰੇ ਜਾਂਦੇ ਜੀ ਨਾ ਆਏ ਨਾ ਸਾਥ ਦਿੱਤਾ ਤਾਂ ਮਰੇ ਤੋਂ ਮੇਰੇ ਸਾਥ ਨਾ ਦਿਓ ਮੇਰੇ ਮਰੇ ਤੋਂ ਇੱਥੇ ਕਦਮ ਨਾ ਰੱਖ ਦਿਓ ਅੱਜ ਤੱਕ ਸਾਥ ਨਹੀਂ ਦਿੱਤਾ ਓਏ ਹੁਣੇ ਸ਼ਰਮ ਕਰ ਲੋ ਇੱਕ ਹਿੰਦੂ ਧਰਮ ਦਾ ਬੰਦਾ ਰਾਮ ਸਿੰਘ ਰਾਣਾ ਉੱਟਿਆ ਜਿਹੜਾ ਕਹਿੰਦਾ ਮੈਂ ਮਰ ਸਕਦਾ ਪਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਹੁਣ ਬੇਇੱਜ਼ਤੀ ਨਹੀਂ ਹੋਣ ਦੇਵਾਂਗਾ ਤਾਂ ਸਿੱਖੋ ਤੁਸੀਂ ਮਰ ਗਏ ਇਹ ਸਿੱਧਾ ਜਵਾਬ ਦਿਓ ਮੈਨੂੰ ਮੈਂ ਮਰਦਾ ਮਰ ਜੂਗਾ ਪਰ ਪਿੱਛੇ ਨਹੀਂ ਹਟੂਗਾ ਜੇ ਸਰਕਾਰ ਕਾਨੂੰਨ ਨਹੀਂ ਬਣਾਉਂਦੀ ਤਾਂ ਮੈਂ ਸਖਤ ਕੋਈ ਫੈਸਲਾ ਲਵਾਂਗਾ ਜਿਸ ਦੇ ਨਾਲ ਮੈਨੂੰ ਇਹ ਜ਼ਿੰਦਗੀ ਪਿਆਰੀ ਨਹੀਂ ਹੈ